ਮਿੱਤਰੋ, ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਉਸ ਮਾਰਵਾੜੀ ਘੋੜੇ ਦੇ ਦਰਸ਼ਨ ਕਰਾਉਣੇ ਆ ਜਿਹੜਾ 2021 ਦੇ ਵਿੱਚ ਫਰੀਦਕੋਟ ਦੇ ਚੱਲਦੇ ਸ਼ੋਅ ਦੇ ਵਿੱਚੋਂ 80 ਲੱਖ ਦਾ ਖਰੀਦਿਆ ਗਿਆ ਸੀ। ਤੇ ਇਸ ਤੋਂ ਵੀ ਵੱਡੀ ਗੱਲਬਾਤ ਇਹ ਆ ਵੀ ਇਸ ਘੋੜੇ ਨੂੰ ਖਰੀਦਣ ਵਾਲੇ ਉਸ ਸ਼ਖਸ ਨੂੰ ਤਾਂ ਸਮੁੱਚੀ ਦੁਨੀਆ ਜਾਣਦੀ ਆ, ਪੀਟਰ ਬਿਰਦੀ ਜੀ। ਤੁਹਾਨੂੰ ਨਾਮ ਤੋਂ ਤਾਂ ਕਲੀਅਰ ਹੋ ਹੀ ਗਿਆ ਹੋਣਾ ਜਿਨ੍ਹਾਂ ਨੇ ਇਹ ਘੋੜਾ ਖਰੀਦਿਆ, ਪੀਟਰ ਬਿਰਦੀ ਜੀ। ਤੇ ਉਹਨਾਂ ਨੇ ਨਾ 2000 ਕਰੋੜ ਰੁਪਈਆ ਦਾਨ ਕਰਤਾ ਸੀਗਾ ਕਰਤਾਰਪੁਰ ਲਾਂਘੇ ਵਾਸਤੇ। ਐਦੂ ਵੱਡੀ ਗੱਲਬਾਤ ਯਾਰ ਕੀ ਹੋ ਸਕਦੀ ਆ? ਦਾਨੀ ਵੀ ਦੁਨੀਆ ਤੇ ਪਰੇ ਤੋਂ ਪਰੇ ਪਏ ਆ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਯਾਰ ਇਹੋ ਜਿਹੇ ਇਨਸਾਨ ਦੀ ਹੌਸਲਾ ਅਫਜ਼ਾਈ ਵਾਸਤੇ, ਤੇ ਉਹਨਾਂ ਦੇ ਸ਼ੌਂਕ ਨੂੰ ਆਪਾਂ ਬਾਰੇ-ਬਾਰੇ ਜਾਈਏ ਵੀ ਜਿਨ੍ਹਾਂ ਨੇ ਆਹ ਘੋੜਾ, ਇਹ ਗੱਲ ਤੋਂ ਤਾਂ ਤੁਹਾਨੂੰ ਕਲੀਅਰ ਹੋ ਹੀ ਗਿਆ ਹੋਣਾ ਵੀ ਸ਼ੌਂਕ ਵਾਸਤੇ ਖਰੀਦਿਆ, ਕੋਈ ਬਿਜ਼ਨਸ ਪਰਪਜ਼ ਵਾਸਤੇ ਨਹੀਂ। ਤੇ ਇਸ ਘੋੜੇ ਦੀ ਮਿੱਤਰੋ ਹੁਣ ਸਟੱਡ ਸਰਵਿਸ ਚਾਲੂ ਕੀਤੀ ਆਗੀ। ਤੇ ਆਪ ਤਾਂ ਪੀਟਰ ਬਿਰਦੀ ਜੀ ਜਿਵੇਂ ਤੁਹਾਨੂੰ ਪਤਾ ਵੀ ਫੋਰਨ ਦੇ ਵਿੱਚ ਰਹਿੰਦੇ ਆ, ਇੱਧਰ ਉਹਨਾਂ ਦੇ ਬਹੁਤ ਹੀ ਅਜੀਜ਼ ਮਿੱਤਰ ਨੇ bhandalstudfarm ਵਾਲੇ ਪਦਮਪੁਰ ਤੋਂ, ਤੇ ਉਹਨਾਂ ਦਾ ਸਾਡਾ ਛੋਟਾ ਭਰਾ ਅਰਸ਼ ਤੇ ਨਾਲ ਅਦਾਬ ਸੇਖੋਂ। ਅਦਾਬ ਸੇਖੋਂ ਦੇ ਫਾਰਮ ਦੇ ਉੱਤੇ ਪਿੰਡ ਗੋਬਿੰਦਗੜ੍ਹ ਇਸ ਘੋੜੇ ਦੀ ਤੁਹਾਨੂੰ ਸਟੱਡ ਸਰਵਿਸ ਮਿਲਣੀ ਆ। ਪਹਿਲਾਂ 2 ਸਾਲ ਨਾ ਇਹ ਘੋੜਾ ਫਾਰਮ ਦੇ ਉੱਤੇ ਅੰਦਰ ਹੀ ਖੜਾ ਸੀਗਾ ਤੇ ਤਕਰੀਬਨ ਇਹ ਤੋਂ 50 ਘੋੜੀਆਂ ਹੁਣ ਤੱਕ ਮੇਟ ਹੋ ਗਈਆਂ ਨੇ। 5-7 ਰਿਜ਼ਲਟ ਵੀ ਆ ਗਏ, ਬੱਚੇ ਬਹੁਤ ਜ਼ਿਆਦਾ ਚੰਗੇ ਆਏ ਆ। ਪਰ ਅਫੀਸ਼ੀਅਲ ਤੌਰ ਤੇ ਸਭ ਤੋਂ ਪਹਿਲੀ ਵੀਡੀਓ ਤੇ ਫੋਟੋ ਅੱਜ ਪੈ ਰਹੀ ਆ ਇਸ ਘੋੜੇ ਦੀ ਮੀਟਿੰਗ ਵਾਸਤੇ। ਸੋ ਗੱਲਾਂ ਬਾਤਾਂ ਖੁੱਲੀਆਂ ਹੋਣਗੀਆਂ bhandalstudfarm ਵਾਲੇ ਬਾਈ ਅਰਸ਼ ਦੇ ਨਾਲ, ਅਦਾਬ ਸੇਖੋਂ ਦੇ ਨਾਲ। ਦੱਬ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ ਮਿੱਤਰੋ। ਘੋੜਾ ਬਾਹਲਾ ਜ਼ਿਆਦਾ ਚੰਗਾ ਤੇ ਜਿਵੇਂ ਹਣੇ ਇਹਨੇ 4 ਸਾਲ ਦਾ ਹੋਣਾ ਨਾ, ਕੱਦ 67 ਇੰਚ ਕਰ ਗਿਆ। ਪੈਲਸ ਲਾਈਨ ਦਾ ਘੋੜਾ ਮਿੱਤਰੋ, ਵੱਖਰੀ ਬਲੱਡ ਲਾਈਨ ਆ, ਆਰੀਅਨ ਘੋੜੇ ਦਾ ਬੱਚਾ ਗਾ ਇਹ, ਤੇ rajsawroop ਘੋੜਾ ਜਿਹੜਾ ਉਹ ਇਹਦਾ ਦਾਦਾ। ਬਾਕੀ ਦੀ ਗੱਲਬਾਤ ਆਪਾਂ ਬਾਈ ਅਰਸ਼ ਤੋਂ ਪੁੱਛਦੇ ਆਂ, ਆਜੋ ਫਿਰ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ penduzimidaar ਫੇਸਬੁੱਕ ਪੇਜ ਤੇ YouTube channel ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਇੱਕ ਤੁਹਾਡੇ ਨਾਲ ਨਾ ਖੁਸ਼ੀ ਦੀ ਗੱਲਬਾਤ ਸਾਂਝੀ ਕਰਨੀ ਹੈ ਇਸ ਵੀਡੀਓ ਦੇ ਰਾਹੀਂ। ਇੱਕ ਮਾਰਵਾੜੀ ਘੋੜਾ ਬਹੁਤ ਜ਼ਿਆਦਾ ਚੰਗਾ, ਇੱਕ ਵੱਖਰੀ ਲਾਈਨ ਦਾ ਆਪਣੇ ਪੰਜਾਬ ਦੇ ਵਿੱਚ ਸਟੱਡ ਸਰਵਿਸ ਵਾਸਤੇ ਆਇਆਗਾ। ਸੋ ਨਾਲ ਆਪਣੇ ਭਰਾ ਬੈਠੇ ਆ। ਅੱਜ ਆਪਾਂ sekhonstudfarm ਦੇ ਉੱਤੇ ਬੈਠੇ ਆਂਗੇ ਪਿੰਡ ਗੋਬਿੰਦਗੜ੍ਹ। ਨਾਲ ਆਪਣੇ ਭਰਾ Aadab Sekhon ਬੈਠਾ ਗਾ, ਬਾਈ ਦੇ ਕੋਲੇ ਨੁਕਰਾ ਘੋੜਾ ਗਾ ਅਕਬਰ, ਜਿਹਦੇ ਬਾਰੇ ਤੁਸੀਂ ਜਾਣਦੇ ਹੀ ਹੋ। ਤੇ ਇਸੇ ਫਾਰਮ ਦੇ ਉੱਤੇ ਤੁਹਾਨੂੰ ਉਹ ਜਿਹੜਾ ਮਾਰਵਾੜੀ ਘੋੜਾ ਗਾ ਸਟੱਡ ਸਰਵਿਸ ਵਾਸਤੇ ਮਿਲਣਾ ਗਾ। ਤੇ ਉਧਰਲੇ ਪਾਸੇ ਨਾਲ ਆਪਣੇ ਬਾਈ ਅਰਸ਼ ਬੈਠਾ ਗਾ ਪਦਮਪੁਰ ਵਾਲਾ bhandalstudfarm ਤੋਂ। ਤੇ ਇਹ ਬਾਈ ਹੁਣ ਇਹ ਘੋੜਾ ਇੱਥੇ ਲੈ ਕੇ ਆਏ ਆਗੇ, ਉਹਦੀ ਸਟੱਡ ਸਰਵਿਸ ਇਸੇ ਫਾਰਮ ਦੇ ਉੱਤੇ ਇੱਥੇ ਚਾਲੂ ਕਰਨੀ ਆ। ਭਰਾਵਾਂ ਦਾ ਪਹਿਲਾਂ ਤਾਂ ਆਪਾਂ ਕਰਦੇ ਆ ਸਵਾਗਤ ਤੇ ਬਾਕੀ ਗੱਲਬਾਤ ਘੋੜੇ ਬਾਰੇ ਆਪਾਂ ਖੁੱਲ੍ਹ ਕੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਅਰਸ਼।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਕਿਵੇਂ ਹੋ ਜੀ?
ਵਧੀਆ ਹੀ ਵਧੀਆ, ਆਪਣੇ ਸੁਣਾਓ।
ਬਹੁਤ ਵਧੀਆ ਵੀਰੇ। ਤੇ ਅਰਸ਼ ਵੀਰੇ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜਾ ਤੁਸੀਂ ਇਹ ਮਾਰਵਾੜੀ ਘੋੜਾ ਸਟੱਡ ਸਰਵਿਸ ਵਾਸਤੇ
ਤੁਹਾਨੂੰ ਵੀ ਬਾਹਲੀਆਂ ਬਾਹਲੀਆਂ ਬਾਈ, ਸਾਰੇ ਭਰਾਵਾਂ ਨੂੰ ਆਪਣੇ ਨੂੰ।
ਹਾਂ ਚਾਲੂ ਕੀਤਾਗਾ। ਤੇ ਉਸ ਤੋਂ ਜ਼ਿਆਦਾ ਮੁਬਾਰਕਾਂ ਸਾਡੇ ਪੰਜਾਬ ਵਾਲੇ ਭਰਾਵਾਂ ਨੂੰ ਜਿਹੜਾ ਤੁਸੀਂ ਘੋੜਾ ਇੱਥੇ ਭੇਜਿਆਗਾ ਬਾਈ ਦੇ ਫਾਰਮ ਤੇ।
ਹਾਂਜੀ ਹਾਂਜੀ।
ਤੇ ਅਰਸ਼ ਵੀਰੇ, ਇਹਦਾ ਤੁਹਾਡਾ ਵਿਚਾਰ ਕਿਵੇਂ ਬਣਿਆ ਸੀਗਾ ਵੀ ਘੋੜਾ ਆਪਾਂ ਮੀਟਿੰਗ ਵਾਸਤੇ, ਸਟੱਡ ਸਰਵਿਸ ਵਾਸਤੇ ਵੀ ਪੰਜਾਬ ਵਾਲੇ ਪਾਸੇ ਭੇਜਣਾਗਾ?
ਐਕਚੁਅਲੀ ਇਹ ਨਾ ਜਿਹੜਾ ਘੋੜਾ ਹੈਗਾ, ਇਹਦੀ ਬਲੱਡ ਲਾਈਨ ਇੰਨੀ ਕੁ ਯੂਨੀਕ ਤੇ ਰੇਅਰ ਹੈ ਕਿ ਇਹ ਪੂਰੇ ਪੰਜਾਬ, ਹਰਿਆਣਾ ਤੇ ਹਨੂਮਾਨਗੜ੍ਹ ਏਰੀਏ ਤੇ ਗੰਗਾਨਗਰ ਹਨੂਮਾਨਗੜ੍ਹ ਏਰੀਆ ਮਿਲਾ ਕੇ ਸਿਰਫ ਇਹ ਦੋ ਹੀ ਭਰਾ ਹੈ ਉਸ ਪਿਓ ਦੇ।
ਹਾਂਜੀ ਬਾਈ। ਅੱਛਾ ਬਾਈ। ਹਾਂ।
ਇਹਨਾਂ ਦਾ ਪਿਓ, ਦੋ ਭਰਾ, ਇੱਕ ਤਾਂ ਆਪਣੇ ਕੋਲੇ ਆਹ ਘੋੜਾ ਚਾਰ ਦੰਦ ਹੋ ਗਿਆ, ਇੱਕ ਵਛੇਰਾ ਖੜਾ ਇਹਨਾਂ ਦਾ ਸ਼ੂਟਿੰਗ ਸਟਾਰ ਸਟੱਡ ਫਾਰਮ ਹਨੂਮਾਨਗੜ੍ਹ ਕੋਲੇ।
ਹੂੰ। ਅੱਛਾ ਬਾਈ।
ਤੇ ਇਹ ਦੋਵੇਂ ਭਰਾ ਹੀ ਪੁਸ਼ਕਰ ਦੇ ਚੈਂਪੀਅਨ ਰਹਿ ਚੁੱਕੇ ਆ।
ਠੀਕ ਹੈ ਬਾਈ।
ਜਿਹੜਾ ਆਪਣੇ ਵਾਲਾ ਘੋੜਾ ਇਹ 2021 ਚ ਤੇ ਉਹ ਇਸ ਸਾਲ ਬਣਿਆ।
ਹਾਂ।
ਹਾਂਜੀ, ਤੇ ਇਹਦਾ ਵਿਚਾਰ ਬਣਿਆ, ਅਦਾਬ ਮੇਰਾ ਹੈਗਾ ਕਲਾਸਮੇਟ ਸਕੂਲ ਟਾਈਮ ਦਾ, ਤੇ ਅਸੀਂ ਘੋੜਿਆਂ ਕਰਕੇ ਹੀ ਦੁਬਾਰੇ ਮਿਲੇ।
ਠੀਕ ਹੈ ਬਾਈ। ਹਾਂ।
ਸਹੀ ਗੱਲ ਦੱਸੀਏ ਤਾਂ ਸਕੂਲ ਤੋਂ ਬਾਅਦ ਅਸੀਂ ਟੱਚ 'ਚ ਨਹੀਂ ਸੀਗੇ, ਘੋੜਿਆਂ ਕਰਕੇ ਅਸੀਂ ਦੁਬਾਰੇ ਮਿਲੇ।
ਹੂੰ। ਅੱਛਾ।
ਤੇ ਉਦੋਂ ਬਾਅਦ ਵਾਹਵਾ ਗੱਲ ਹੋਈ ਇਹਨਾਂ, ਮੈਂ ਗੱਲ ਕੀਤੀ ਕਿ ਏਰੀਏ 'ਚ, ਕਹਿੰਦਾ ਕਿ ਇਹ ਏਰੀਏ 'ਚ ਘੋੜਾ ਹੈ ਨਹੀਂ ਇਸ ਰੰਗ ਦਾ ਤੇ ਇਸ ਲਾਈਨ ਦਾ।
ਹਾਂ। ਹਾਂ।
ਤੇ ਉਸ ਤੋਂ ਫਿਰ ਗੱਲ ਚੱਲਦੇ ਚੱਲਦੇ ਸਾਡਾ ਵਿਚਾਰ ਬਣ ਗਿਆ ਕਿ ਘੋੜਾ ਇੱਥੇ ਭੇਜ ਦਿੰਦੇ ਆ ਸਟੇਬਲ ਵਾਸਤੇ, ਕਿ ਇੱਥੇ ਇਸ ਏਰੀਏ ਦੇ ਲੋਕਾਂ ਨੂੰ ਵੀ ਤੇ ਆਸੇ-ਪਾਸੇ ਪੰਜਾਬ ਦੇ ਹੋਰ ਜਿਹੜੇ ਆਪਣੇ ਭਰਾ ਹੈਗੇ ਉਹਨਾਂ ਸਾਰਿਆਂ ਨੂੰ ਘੋੜਾ ਤੋਂ ਘੋੜੀ ਮਿਲਾਉਣ ਦਾ ਮੌਕਾ ਮਿਲੇ।
ਹੂੰ। ਹੂੰ। ਏਰੀਏ ਦੇ ਵਿੱਚ ਸੌਖਾ ਹੋ ਜਾਂਦਾ, ਬਾਕੀ ਪੰਜਾਬ ਵਾਲਿਆਂ ਨੂੰ ਇਹਦਾ ਸੁੱਖ ਹੋ ਜਾਊਗਾ ਹਨਾ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਵੇਂ ਬਾਈ ਦਾ ਫਾਰਮ ਆ ਵੀ ਇੱਧਰ ਰਾਜਸਥਾਨ ਦੇ ਨੇੜੇ ਹੀ ਪੈ ਜਾਂਦਾ, ਟੱਚ ਤੇ ਹੀ ਆ ਜਾਂਦਾ ਕੰਮ ਹਨਾ, ਬਾਰਡਰ ਜੇ ਤੇ ਹੀ ਆ ਜਾਂਦਾ।
ਹਾਂਜੀ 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 ਹਾਂਜੀ।
ਤੇ ਇਹਦਾ ਅਰਸ਼ ਵੀਰੇ ਪ੍ਰੋਪਰ ਜਿਹੜੀ ਲਾਈਨ ਵਗੈਰਾ ਕੀ ਘੋੜੇ ਦਾ ਕੀ ਨਾਂ ਰੱਖਿਆ, ਉਹ ਸਾਨੂੰ ਕਲੀਅਰ ਕਰੋ।
ਇਹਦਾ ਬਾਈ ਜੀ ਸਭ ਤੋਂ ਪਹਿਲਾਂ ਨਾਂ ਜਿਹੜਾ ਜਿੱਥੇ ਇਹ ਪੈਦਾ ਹੋਇਆ, ਇਹ ਪੈਦਾ ਹੋਇਆ ਵੀਕੂ ਸਿੰਘ ਜੀ ਦੇ ਘਰੇ, ਜੈਪੁਰ ਦਾ ਪੈਦਾਇਸ਼ ਹੈ ਇਸ ਘੋੜੇ ਦੀ।
ਅੱਛਾ ਬਾਈ। ਹਾਂ।
ਤੇ ਇਹਦਾ ਜਿਹੜਾ ਜੰਮਦੇ ਦਾ ਉਹਨਾਂ ਨੇ ਨਾਂ ਰੱਖਿਆ ਸੀ, ਉਹ ਨਾਂ ਰੱਖਿਆ ਸੀ ਸਵਾਸਤਿਕ।
ਅੱਛਾ।
ਫਿਰ ਇਹ ਆ ਗਿਆ ਪੰਜਾਬ, ਵਿਰਦੀ ਅੰਕਲ ਹੈਗੇ ਆ, ਆਪਣੇ ਭਰਾ ਬਣੇ ਹੋਏ ਆ ਡੈਡੀ ਦੇ, ਬਹੁਤ ਫੈਮਿਲੀ ਕਲੋਜ਼ ਰਿਲੇਸ਼ਨਸ ਆਪਣੇ।
ਹੂੰ।
ਤੇ ਉਹਨਾਂ ਨੇ ਘੋੜਾ ਲਿਆ ਸੀ ਇਹ ਫਰੀਦਕੋਟ ਸ਼ੋਅ ਦੇ ਵਿੱਚ ਚੱਲਦੇ ਰਿੰਗ 'ਚ 80 ਲੱਖ ਦਾ ਲਿਆ ਸੀਗਾ 2021 'ਚ।
ਠੀਕ ਹੈ ਬਾਈ।
ਤੇ 2 ਸਾਲ ਇਹ ਘੋੜਾ ਅੰਦਰ ਰਿਹਾ, ਉਹਨਾਂ ਨੇ ਨਾਂ ਬਦਲ ਕੇ ਰੱਖਤਾ ਸੀ ਰਾਜਕੁਮਾਰ।
2021 ਚ। ਹਾਂ।
ਫਿਰ ਹੁਣ ਇਹ ਦਸੰਬਰ ਦਾ ਆਪਣੇ ਕੋਲੇ ਆਇਆ ਹੋਇਆ, ਇਹਦਾ ਨਾਂ ਹੁਣ ਹੈਗਾ Gurjot ਰੱਖਿਆ ਆਪਾਂ।
ਹੂੰ। ਠੀਕ ਹੈ।
ਠੀਕ ਹੈ ਜੀ। ਇਹਦਾ ਪਿਓ ਤਾਂ ਹੈਗਾ ਆਰਿਅਨ।
ਹਾਂ।
ਆਰਿਅਨ ਜਿਹੜਾ ਆਪ ਸੀਗਾ ਉਹ ਸੀਗਾ rajsawroop ਦਾ, ਪੈਲੇਸ ਲਾਈਨ ਵਾਲੇ ਦਾ, ਉਦੈਪੁਰ ਪੈਲੇਸ ਲਾਈਨ ਵਾਲੇ ਦਾ।
ਹੂੰ। ਹਾਂ।
ਉਹ ਸੀਗਾ ਸੁਲਤਾਨ ਦਾ, ਸੁਲਤਾਨ ਵੀ ਉੱਥੇ ਹੀ ਉਦੈਪੁਰ ਹੀ ਸੀਗਾ ਪੈਲੇਸ ਲਾਈਨ 'ਚ।
ਠੀਕ ਹੈ।
ਤੇ ਇਹਦੀ ਜਿਹੜੀ ਮਾਂ ਹੈ ਉਹ ਹੈਗੀ ਹੈ ਬਲੋਤਰੇ ਸਾਈਡ ਦੀ ਪੰਜ ਕਲਿਆਣ ਘੋੜੀ, 16 ਸਾਲ ਉਮਰ ਹੋ ਗਈ ਉਸ ਘੋੜੀ ਦੀ।
ਹੂੰ,
ਉਹ ਹਜੇ ਵੀ ਬੀਕੂ ਸਿੰਘ ਜੀ ਹੋਣਾ ਕੋਲ ਹੀ ਹੈ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ, ਜੋਧਪੁਰ ਫਾਰਮ ਆ ਉਹਨਾਂ ਦਾ?
ਨਹੀਂ, ਜੈਪੁਰ, ਜੈਪੁਰ।
ਜੈਪੁਰ, ਜਿੱਥੋਂ ਇਹ ਘੋੜਾ ਬਰੀਡ ਹੋਇਆ।
ਹਾਂਜੀ ਹਾਂਜੀ ਹਾਂਜੀ
2021 ਦੇ ਵਿੱਚ ਬਿਰਦੀ ਅੰਕਲ ਨੇ ਲੈ ਲਿਆ ਸੀ ਫਿਰ।
ਹਾਂਜੀ ਹਾਂਜੀ। ਉਸੇ ਸਾਲ ਹੀ ਇਹ ਫਰੀਦਕੋਟ ਤੋਂ ਪਹਿਲਾਂ ਪੁਸ਼ਕਰ ਰਿੰਗ ਜਿੱਤ ਕੇ ਆਇਆ ਸੀ।
ਠੀਕ ਹੈ, ਇੱਥੇ ਸ਼ੋ। ਠੀਕ ਹੈ ਬਾਈ, ਕਿਹੜੀ ਕੈਟਾਗਰੀ ਦੇ ਵਿੱਚ ਲੱਗਿਆ ਸੀ ਉਦੋਂ Faridkot Milk teeth?
ਹਾਂਜੀ। Milk teeth, Faridkot milk teeth. ਹਾਂਜੀ।
ਠੀਕ ਹੈ ਬਾਈ, ਤੇ ਉਦੋਂ ਬਾਅਦ ਚੋਂ ਫਿਰ ਅੰਕਲ ਨੇ ਉੱਥੇ ਘੋੜੀਆਂ ਘੋੜੀਆਂ ਮੇਟ ਕਰਾਈਆਂ ਤੋਂ?
ਉੱਥੇ ਇਹ ਹੁਣੇ ਹੀ ਹੋਇਆ ਜੀ ਚਾਰ ਦੰਦ, ਇਸ ਸਾਲ ਇਹਨੇ ਮਈ ਚ 4 ਸਾਲਾਂ ਦਾ ਹੋਣਾ ਹੈ ਜੀ।
ਠੀਕ ਹੈ। ਹਾਂ,
ਤੇ ਇਹ ਤੋਂ 50 ਕੁ ਘੋੜੀਆਂ ਮੇਟ ਹੈ ਫਾਰਮ ਦੀਆਂ ਹੀ, ਜਿਵੇਂ ਉਸ ਫਾਰਮ ਦੀਆਂ ਮੇਟ ਹੈ, ਫਿਰ ਆਪਣੇ ਫਾਰਮ ਦੀਆਂ ਇੱਥੋਂ ਦੀਆਂ ਪਦਮਪੁਰ ਦੀਆਂ ਮੇਟ ਹੈ, ਤੇ ਬਾਹਰ ਦੀਆਂ ਘੋੜੀਆਂ ਵੀ ਇਹ ਤੋਂ ਕੋਈ 10-15 ਘੋੜੀਆਂ ਮੇਟ ਹੋ ਗਈਆਂ।
ਠੀਕ ਹੈ। ਹੂੰ
ਮਤਲਬ ਆਪਣੇ ਕੋਲੇ ਰਿਕਾਰਡ ਤੇ ਆਏ ਬਾਅਦ ਇਹਦੇ ਕੋਲੋਂ ਆਪਾਂ 10 ਘੋੜੀਆਂ ਮੇਟ ਕਰਾਤੀਆਂ।
ਹੂੰ, ਠੀਕ ਹੈ, ਠੀਕ ਹੈ ਬਾਈ।
ਹਾਂਜੀ
ਬਾਕੀ ਵੀਰੇ ਵੈਸੇ ਤਾਂ ਅਰਸ਼ ਸਾਰੇ ਭਰਾ ਜਾਣਦੇ ਹੀ ਆ ਬਿਰਦੀ ਅੰਕਲ ਬਾਰੇ, ਤਾਂ ਉਹਨਾਂ ਦਾ ਤਾਂ ਨਾਮ ਹੀ ਕਾਫੀ ਆ।
ਹਾਂਜੀ ਹਾਂਜੀ
ਫੇਰ ਵੀ ਆਪਾਂ ਮਾੜਾ ਜਿਹਾ ਉਹਨਾਂ ਬਾਰੇ ਦੱਸ ਦਈਏ ਵੀ ਉਹਨਾਂ ਨੇ ਕਰਤਾਰਪੁਰ ਵਾਸਤੇ ਜਿਹੜਾ ਲਾਂਘਾ ਦਿੱਤਾ ਸੀ ਹਨਾ।
ਹਾਂਜੀ। ਉਹਨਾਂ ਨੇ ਕਰਤਾਰਪੁਰ ਲਾਂਘੇ ਵਾਸਤੇ ਜੀ 2000 ਕਰੋੜ ਰੁਪਈਆ ਦਾਨ ਕੀਤਾ ਸੀ, ਉਹਨਾਂ ਦਾ ਬੇਟਾ ਜਿਹੜਾ ਪੀਟਰ ਵਿਰਦੀ, ਉਹਨਾਂ ਨੇ।
ਹੂੰ ਹੂੰ,
ਤੇ ਮੇਨ ਜਿਹੜੀ ਪਾਕਿਸਤਾਨ ਤੇ ਇੰਡੀਆ ਦੀ ਗਵਰਨਮੈਂਟ ਦੇ ਵਿੱਚ ਆਹ ਸਮਝੌਤਾ ਕਰਾਉਣ ਵਾਲੇ ਵੀ ਉਹੀ ਹੈ।
ਠੀਕ ਹੈ ਬਾਈ।
ਹਾਂਜੀ, ਸਾਰਾ ਯੋਗਦਾਨ ਉਹਨਾਂ ਦਾ ਹੀ ਹੈ ਇਹਦੇ ਵਾਸਤੇ।
ਠੀਕ ਹੈ, ਠੀਕ ਹੈ ਬਾਈ।
ਉਹ ਉੱਥੇ ਵੀ ਇੰਗਲੈਂਡ 'ਚ ਵੀ ਉਹ ਸਿੱਖੀ ਵਾਸਤੇ ਬਹੁਤ ਕੁਝ ਕਰਦੇ ਆ ਜੀ।
ਹਾਂ।
ਉੱਥੇ ਵੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਬੇਟੇ ਦਾ ਪੈਲੇਸ ਸੀਗਾ, ਉਹ ਵੀ ਉੱਥੇ ਉਹਨਾਂ ਨੇ ਮਹਾਰਾਜਾ ਪ੍ਰਕਾਸ਼ ਕਰਵਾਇਆ ਹੋਇਆ।
ਹੂੰ, ਇੱਥੋਂ ਵੀਰੇ ਅਰਸ਼ ਇੱਕ ਗੱਲ ਤਾਂ ਕਲੀਅਰ ਹੋ ਜਾਂਦੀ ਆ ਵੀ ਜਿਹੜਾ ਅੰਕਲ ਨੇ ਇਹ ਘੋੜਾ ਰੱਖਿਆ ਜਾਂ ਕੋਈ ਹੋਰ ਫਾਰਮ ਦੇ ਉੱਤੇ ਜਾਨਵਰ ਰੱਖਿਆ, ਵੀ ਕੋਈ ਪੈਸੇ ਵਾਸਤੇ ਤਾਂ ਰੱਖੇ ਨਹੀਂ ਹਨਾ, ਸ਼ੌਂਕ ਵਾਸਤੇ ਰੱਖਿਆ, ਉਹ ਸ਼ੌਂਕ ਵਾਸਤੇ ਇਸ ਲਾਈਨ ਦੇ ਵਿੱਚ ਆਏ ਆ ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਸਿਰਫ ਸ਼ੌਂਕ ਵਾਸਤੇ ਜੀ। ਹਾਂਜੀ ਹਾਂਜੀ ਹਾਂਜੀ
ਹਾਂ, ਤੇ ਜਿਵੇਂ ਤੁਸੀਂ ਦੱਸਿਆ ਵੀ ਹੁਣ ਇਹਦੀ 4 ਸਾਲ ਉਮਰ ਹੋ ਗਈ ਹੋਣੀ ਆ ਹਜੇ।
ਹਾਂਜੀ। ਹੋਣੀ ਹੈ ਜੀ, ਮਈ ਚ ਹੋਣਾ, ਇਸ ਸਾਲ ਮਈ ਚ 4 ਸਾਲਾਂ ਦਾ ਹੋ ਜੂ।
ਹਾਂ, ਤੇ ਹਾਈਟ ਬਹੁਤ ਜ਼ਿਆਦਾ ਕਰ ਗਿਆ ਬਾਈ ਹਨਾ।
ਹਾਂਜੀ, 67 ਦੇ ਨੇੜੇ ਪਹੁੰਚ ਗਿਆ ਜੀ।
ਹੂੰ, ਤੇ ਬਾਕੀ ਮਾਰਕਿੰਗ ਬੜੀ ਪਿਆਰੀ ਆ ਤੇ ਰੰਗ ਬੜਾ ਸੋਹਣਾ ਵੀਰੇ।
ਹਾਂਜੀ ਹਾਂਜੀ। ਕਲਰ ਹੀ ਬਹੁਤ ਪਿਆਰਾ ਜੀ ਇਹਦਾ।
ਹਾਂ, ਇਸ ਕਲਰ ਦੇ ਵਿੱਚ ਘੋੜੇ ਇਸ ਕੰਡੀਸ਼ਨ ਦੇ ਵਿੱਚ ਬਹੁਤ ਘੱਟ ਮਿਲਦੇ ਆ, ਜਿਵੇਂ ਮੱਥੇ ਤੇ ਪ੍ਰੋਪਰ ਪਟਾ, ਕੰਨ ਬਹੁਤ ਜ਼ਿਆਦਾ ਛੋਟਾ ਕੁੰਡੀ ਵਾਲਾ, ਪੈਰ ਮੇਰਾ ਖਿਆਲ ਆ ਤਿੰਨ ਚਿੱਟੇ ਆ ਇਹਦੇ ਹਨਾ।
ਹਾਂਜੀ ਹਾਂਜੀ ਹਾਂਜੀ। ਦੋ ਮਗਰਲੇ ਤਾਂ ਪ੍ਰੋਪਰ ਚਿੱਟੇ ਆ ਜੀ, ਮੂਹਰਲੇ ਇੱਕ ਪੈਰ 'ਚ ਜਵਾਬ ਹੈ ਪਿਛਲੇ ਪਾਸੇ।
ਹੂੰ, ਠੀਕ ਆ ਬਾਈ।
ਹਾਂਜੀ
ਹੂੰ,
ਤਾਂ ਹੀ ਕਰਕੇ ਮੈਂ ਅਰਸ਼ ਨੂੰ ਕਿਹਾ ਸੀਗਾ, ਅਰਸ਼ ਦਾ ਆਇਆ ਸੀਗਾ ਫੋਨ ਵੀ ਕਿਹੜਾ ਘੋੜਾ ਭੇਜਾਂ, ਇਹਦੇ ਕੋਲ ਦੋ ਤਿੰਨ ਹੋਰ ਵੀ ਹੈਗੇ ਚੰਗੇ ਮਾਰਵਾੜੀ ਘੋੜੇ ਵੀ ਆਪਣੇ ਏਰੀਏ 'ਚ ਹੋਰ ਹੈਗੇ ਮਾਰਵਾੜੀ ਘੋੜੇ।
ਹਾਂ
ਤਾਂ ਇਹਨੂੰ ਕਿਹਾ ਸੀ ਵੀ ਯੂਨੀਕ ਕਲਰਾਂ ਵਾਲੀ ਬਹੁਤ ਯੂਨੀਕ ਬਲੱਡ ਲਾਈਨ ਹੈ, ਨਾਲੇ ਬਲੱਡ ਲਾਈਨ ਅੱਗੇ ਵਧੂਗੀ, ਕਿਉਂਕਿ ਫੇਰ ਹੀ ਚੱਲਦਾ ਕੰਮ ਅੱਗੇ ਜੇ ਕੋਈ ਨਵੇਂ ਘੋੜਿਆਂ ਤੋਂ ਘੋੜੀਆਂ ਮੇਟ
ਹਾਂ, ਬਿਲਕੁਲ ਬਾਈ।
ਹਾਂਜੀ।
ਹੋਣਗੀਆਂ।
ਹਾਂ
ਤਾਂ ਹੀ ਫਿਰ ਮੈਂ ਇਹਨੂੰ ਕਿਹਾ ਸੀ ਵੀ ਤੂੰ ਭੇਜ ਦੇ, ਕੋਈ ਚੱਕਰ ਨਹੀਂ।
ਹਾਂ, ਬਾਕੀ ਸਭ ਤੋਂ ਵੱਡੀ ਗੱਲ ਆ ਤਾਂ ਵੀਰੇ ਇਹ ਆ, ਮੰਨ ਲਓ ਜਿਵੇਂ ਆਮ ਆਪਣੇ ਜਿਹੜੇ ਪੰਜਾਬ ਦੇ ਵਿੱਚ ਕੀ ਹੋਰ ਵੀ ਸਟੇਟਾਂ ਦੇ ਵਿੱਚ ਜ਼ਿਆਦਾ ਅਲੀਸ਼ਾਨ ਬਲੱਡ ਲਾਈਨ ਦੇ ਘੋੜੇ ਜ਼ਿਆਦਾ ਆ, ਤਾਂ ਕਰਕੇ ਲੋੜ ਆ ਆਪਾਂ ਨੂੰ
ਹਾਂਜੀ ਹਾਂਜੀ,
ਹਾਂਜੀ।
ਅਲੀਸ਼ਾਨ ਲਾਈਨ ਦੀਆਂ ਜਿਵੇਂ ਜਾਂ ਹੋਰ ਲਾਈਨਾਂ ਦੀਆਂ ਘੋੜੀਆਂ ਮੇਟ ਕਰਾਉਣੀਆਂ ਨੇ ਤਾਂ ਵੱਖਰੀ ਲਾਈਨ ਆ ਗਈ ਹਨਾ ਇਹਦੀ ਥੋੜੀ ਜਿਹੀ ਘੋੜੇ ਦੀ।
ਬਿਲਕੁਲ ਸਹੀ। ਹਾਂਜੀ ਹਾਂਜੀ।
ਤੇ ਠੀਕ ਆ ਬਾਈ, ਕਿੰਨੇ ਕੁ ਬੱਚੇ ਆ ਗਏ ਹੁਣ ਇਹਦੇ?
ਇਹਦੇ ਰਿਜ਼ਲਟ ਵੀ ਬਹੁਤ ਚੰਗੇ ਆ ਰਹੇ ਜੀ, ਬਾਹਲੇ ਹੀ ਜ਼ਿਆਦਾ ਚੰਗੇ ਰਿਜ਼ਲਟ ਆ ਰਹੇ ਆ ਇਹਦੇ ਜੀ। ਆਪਣੇ ਫਾਰਮ ਤੇ ਹੀ 4 ਵਛੇਰੀਆਂ ਆ ਗਈਆਂ ਜੀ।
ਹੂੰ, ਠੀਕ ਹੈ।
ਹਾਂਜੀ, ਹੁਣ ਆਉਣ ਵਾਲੀਆਂ ਜੀ ਬਾਕੀ, ਕਿਉਂਕਿ ਆਪਾਂ ਦੋ ਦੰਦ ਚ ਤੋਂ ਕੁਛ ਘੋੜੀਆਂ ਆਪਦੇ ਫਾਰਮ ਦੀਆਂ ਹੀ ਮੇਟ ਕਰਾਈਆਂ ਸੀਗੀਆਂ।
ਅੱਛਾ। ਹੂੰ, ਮਾਰਕਿੰਗ ਦੇ ਵਿੱਚ ਬਾਈ ਬੱਚੇ ਕਿਹੋ ਜਿਹੇ ਆਉਂਦੇ ਆ ਫਿਰ ਇਹਦੇ?
ਇਹਦੇ ਜੀ ਮਾਰਕਿੰਗ ਦੇ ਵਿੱਚ ਰੰਗ ਤਾਂ ਹਜੇ ਤਾਈਂ ਸਾਰੇ ਬੱਚਿਆਂ ਦਾ ਇਹਦੇ ਵਰਗਾ ਹੀ ਆਇਆ ਜੀ ਸਾਰਾ, ਤੇ ਕੰਨ ਇਹਦੇ ਨਾਲੋਂ ਵੀ ਚੰਗੇ ਆਏ ਆ ਜੀ।
ਹਾਂ, ਅੱਛਾ,
ਕੰਨ ਇਹਦੇ ਨਾਲੋਂ ਵੀ, ਘੋੜੇ ਨਾਲੋਂ ਵੀ ਜ਼ਿਆਦਾ ਚੰਗੇ ਕੰਨ ਆਏ ਆ ਜੀ।
ਹਾਂ,
ਤੇ ਪਟੇ ਵਾਲੇ ਵੀ ਆ ਰਹੇ ਆ। ਇੱਕ ਬੱਚੀ ਆਪਣੇ ਕੋਲੇ ਫੁੱਲ ਵਾਲੀ ਆਈ ਹੈ ਜੀ।
ਠੀਕ ਹੈ ਬਾਈ, ਮੰਨ ਕੇ ਚਲੋ ਵੀ ਮਾਰਕਿੰਗ ਸੋਹਣੀ ਦੇ ਰਿਹਾ।
ਹਾਂਜੀ ਹਾਂਜੀ, ਜਿਹੜੀ ਉਹ ਬੱਚੀ ਆ ਉਹਦੇ ਕੱਲਾ ਫੁੱਲ ਆ ਮੱਥੇ ਤੇ, ਤੇ ਬਾਕੀ ਸਾਰੀ ਲਾਲ ਆ।
ਠੀਕ ਹੈ।
ਤੇ ਹਾਂਜੀ,
ਬਾਕੀ ਘੋੜਾ ਮਜ਼ਬੂਤ ਬਹੁਤ ਆ ਵੀਰੇ ਹਨਾ, ਸ਼ੋਅ ਬੜਾ ਕਰਦਾ ਤੇ ਸਿਆਣਾ ਵੀ ਬੜਾ।
ਹੂੰ।
ਆਪਾਂ ਦੇਖਿਆ ਜਦੋਂ ਉੱਥੇ ਖੇਤ ਵੀਡੀਓ ਬਣਾਉਂਦੇ ਸੀ ਪਹੀ ਤੇ ਬਾਈ ਨੇ ਘੋੜਾ ਛੱਡਤਾ ਸੀਗਾ ਤੇ ਉਵੇਂ ਹੀ ਖੜਾ ਰਿਹਾ, ਨਹੀਂ ਆਪ ਦਾ
ਹਾਂ ਹਾਂ।
ਬਹੁਤ ਸ਼ਰੀਫ ਘੋੜਾ ਜੀ।
ਸ਼ਰੀਫ ਬਹੁਤ ਆ, ਇੱਥੋਂ ਹੀ ਖਾਨਦਾਨੀ ਦਾ ਪਤਾ ਲੱਗ ਜਾਂਦਾ ਜਾਨਵਰ ਦੀ ਦਾ।
ਹਾਂਜੀ,
ਠੀਕ ਹੈ ਬਾਈ, ਇਹਦੀ ਅਰਸ਼ ਵੀਰੇ ਫਿਰ ਮੀਟਿੰਗ ਫੀਸ ਕੀ ਰੱਖੋਗੇ?
ਇਹਦੀ ਆਪਣੇ ਮੀਟਿੰਗ ਫੀਸ ਜੀ 51,000 ਰੱਖਾਂਗੇ।
ਠੀਕ ਹੈ, ਠੀਕ ਹੈ,
ਹਾਂਜੀ, ਬਾਕੀ ਜਿਵੇਂ ਅਦਾਬ ਨੂੰ ਸਹੀ ਲੱਗੂਗਾ, ਜਿਵੇਂ ਇਹ ਕਰ ਦੂਗਾ ਓਕੇ ਆਪਣੇ ਵੱਲੋਂ।
ਹਾਂ, ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਤੇ ਕਿੰਨਾ ਟਾਈਮ ਰੱਖਣਾ ਫਿਰ ਘੋੜਾ ਬਾਈ ਇੱਥੇ ਆਪਾਂ ਕੀ ਹੈ ਜੀ?
ਜਿੰਨੇ ਟਾਈਮ ਇਸ ਏਰੀਏ ਦੇ ਲੋਕ ਪਿਆਰ ਦੇਣਗੇ ਜੀ, ਆਦਾਬ ਦਾ ਘੋੜਾ ਜਿੰਨਾ ਟਾਈਮ ਮਰਜ਼ੀ ਰੱਖੇ।
ਹਾਂ, ਠੀਕ ਹੈ, ਠੀਕ ਹੈ,
ਕੋਈ ਨਹੀਂ, ਕੋਈ ਬੰਦਾ ਭਰਾ ਹੀ ਹੈ ਜੀ, ਕੋਈ ਚੱਕਰ ਨਹੀਂਗਾ, ਕੋਈ ਨਹੀਂ
ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਬੰਦਿਆ। ਹਾਂਜੀ, ਜਿੰਨਾ ਟਾਈਮ ਮਰਜ਼ੀ ਰੱਖੇ ਰੱਖੇ।
ਫਿਰ ਤਾਂ ਹੁਣ ਬਾਈ ਅਦਾਬ ਦੇ ਨੰਬਰ ਤੇ ਹੀ ਹੋਊ ਗੱਲਬਾਤ ਜੇ ਕਿਸੇ ਨੇ ਘੋੜੀ ਮੇਟ ਕਰਾਉਣੀ ਆ ਹਨਾ,
ਹਾਂਜੀ ਹਾਂਜੀ ਹਾਂਜੀ, ਭਾਵੇਂ ਬਾਈ ਅਦਾਬ ਨੂੰ ਕਰ ਲੇ, ਮੈਨੂੰ ਕਰ ਲੇ, ਹਾਂ ਕਿਸੇ ਤੇ ਵੀ ਕਰ ਲੇ।
ਜਾਂ ਤੁਹਾਡੇ ਵਾਲੇ ਤੇ ਜਿਹੜੇ ਮਰਜ਼ੀ ਨੰਬਰ ਤੇ ਕਰਕੇ।
ਹਾਂਜੀ
ਠੀਕ ਹੈ, ਠੀਕ ਹੈ ਬਾਈ। ਤੇ ਬਾਕੀ ਇਹ ਚੀਜ਼ ਦੀ ਲੋੜ ਵੀ ਸੀ ਹਨਾ ਬਾਈ ਅਦਾਬ?
ਬਈ ਤਾਂ ਹੀ ਕਰਕੇ, ਕਿਉਂਕਿ ਕਲਰ ਦਾ ਘੋੜਾ ਹੈ ਨਹੀਂ, ਬਹੁਤ ਯੂਨੀਕ ਕਲਰ ਹੈ।
ਹਾਂ
ਇਸ ਬਲੱਡ ਲਾਈਨ ਸਭ, ਚਲੋ ਕਲਰ ਦਾ ਵੀ ਨਹੀਂ ਆਪਾਂ ਕਹਿ ਸਕਦੇ, ਬਲੱਡ ਲਾਈਨ ਬਹੁਤ ਯੂਨੀਕ ਹੈ, ਜਿਹੜੀ ਸਭ ਤੋਂ ਵੱਡੀ ਗੱਲ ਹੈ।
ਹਾਂ
ਬਾਕੀ ਘੋੜਾ ਹੈ ਵੀ ਬਹੁਤ ਚੰਗਾ, ਤੁਸੀਂ ਵੇਖਿਆ, ਮਜ਼ਬੂਤ ਬਹੁਤ ਹੈ, ਕੰਨਾਂ ਕੁੰਨਾਂ ਦਾ ਬਹੁਤ ਸ਼ੌਕੀਨ ਹੈ, ਬਾਡੀ ਬਣਤਰ ਦਾ ਬਹੁਤ ਸੋਹਣੀ ਹੈ ਘੋੜੇ ਦੀ, ਤੇ ਰਿਜ਼ਲਟ ਵੀ ਚੰਗਾ ਆ ਰਿਹਾ ਹੈ।
ਹਾਂ, ਹੂੰ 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 ਹੂੰ,
ਤਾਂ ਫਿਰ ਵੀ ਹੌਲੀ ਹੌਲੀ ਕਰਕੇ ਟਾਈਮ ਪੈਂਦੇ ਚੰਗਾ ਨਾਮ ਬਣ ਸਕਦਾ ਜੀ ਅੱਗੇ।
ਬਿਲਕੁਲ ਬਾਈ।
ਹਾਂਜੀ,
ਬਾਕੀ ਜਿਵੇਂ ਖਾਨਦਾਨ ਪਿੱਛੇ ਤੋਂ ਚੰਗਾ ਸੋ।
ਬਾਕੀ ਲੋਕਾਂ ਨੂੰ ਥੋੜੀ ਸੋਚ ਬਦਲਣੀ ਪਊਗੀ ਆਪਦੀ, ਵੀ ਭੇਡ ਚਾਲ 'ਚ ਨਾ ਚੱਲਣ ਤਾਂ ਜ਼ਿਆਦਾ ਬਿਹਤਰ ਹੈ, ਕਿਉਂਕਿ ਜਿੱਧਰ ਨੂੰ ਇੱਕ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਜਿੱਧਰ ਨੂੰ ਲੱਗ ਜਾਣ ਇੱਕ ਪਾਸੇ, ਬਾਅਦ ਚੋਂ ਜੀ ਫਿਰ ਕਹਿ ਦਿੰਦੇ ਉਹ ਘੋੜਾ ਨਹੀਂ ਲੱਗਦਾ।
ਹਾਂ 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 ਹਾਂ
ਘੋੜਾ ਜੀ ਕਿੱਥੋਂ ਲੱਗੂਗਾ ਜੋ ਫਿਰ ਲੋਕੀ ਨੇ 500-500 ਅਸੀਂ ਮੇਟ ਕਰੀ ਜਾਂਦੇ, ਫਿਰ ਬੱਕਰੀ ਵਾਂਗੂ ਹੀ ਆਊਗਾ ਜੀ ਉਹ, ਸਿੱਧੀ ਜਿਹੀ ਗੱਲ ਹੈ।
ਹਾਂ, ਸਹੀ ਹੈ, ਸਹੀ ਸਹੀ ਹੈ ਬਾਈ।
ਹੁਣ
ਬਾਕੀ ਜਿਵੇਂ ਅੱਜ ਕੱਲ ਬਾਈ ਜਿਵੇਂ ਪੁਰਾਣੇ ਘੋੜਿਆਂ ਨਾਲੋਂ ਨਵਿਆਂ ਦੇ ਵਿੱਚ ਤਾਂ ਸੁਧਾਰ ਹੋ ਕੇ ਹੀ ਆ ਰਹੇ ਆ ਹਨਾ।
ਨਾਲੇ ਜੀ ਲੋਕ ਹੁਣ ਕਹਿੰਦੇ ਅਸੀਂ ਇੰਨੀਆਂ ਮੇਟ ਕਰਤੀਆਂ ਸਾਲ 'ਚ, ਮੰਨ ਲਓ 400 ਕਰਤੀ, 500, 600 ਘੋੜੀ ਮੇਟ ਕਰਤੀ, ਲੋਕ ਕਹੀ ਜਾਂਦੇ ਆ।
ਹਾਂ
ਤੁਸੀਂ ਮੈਨੂੰ ਇਹ ਗੱਲ ਦੱਸੋ ਜੀ, 600, 500, 600 ਘੋੜੀ ਕਿਵੇਂ ਘੋੜਾ ਮੇਟ ਕਰ ਦੂਗਾ ਜੀ?
ਹਾਂ
ਘੋੜਾ ਲੱਗਣੋਂ ਹੀ ਹਟ ਜੂ ਪੰਜਾਬੀ 'ਚ, ਸਿੱਧੀ ਗੱਲ ਹੈ।
ਹਾਂ, ਸਹੀ ਗੱਲ ਹੈ।
ਨਾਲੇ ਚਲੋ ਫਾਰ ਐਗਜ਼ਾਮਪਲ ਤੁਸੀਂ ਇਹ ਮੰਨ ਲਓ ਜੀ 500 ਕਰ ਰਿਹਾ ਹੈ ਤੇ ਘੋੜੇ 'ਚ ਰਹਿਣਾ ਹੀ ਕੁਛ ਨਹੀਂਗਾ।
500 ਤਾਂ ਜੇ। ਹਾਂ
ਬੇਵਕੂਫੀ ਆਪਦੀ ਮਾਲਕ ਦੀ ਜੀ ਪੈਸਿਆਂ ਪਿੱਛੇ ਪੰਜ ਪੰਜ ਘੋੜੀਆਂ ਦੇ ਛੱਡਣਾ।
ਹਾਂ, ਸਹੀ ਹੈ, ਸਹੀ। ਹੂੰ
ਮੈਂ ਤਾਂ ਜੀ ਆਪਣਾ ਪਿੱਛੇ ਜੋ ਸੀਜ਼ਨ ਦਾ ਵੱਧ ਹੋ ਗਿਆ ਸੀਗਾ ਕੰਮ, ਜੋ ਆਪਣਾ ਅਕਬਰ ਦੀ ਆਪਾਂ ਗੱਲ ਕਰ ਰਹੇ ਸੀਗੇ, ਤੁਹਾਨੂੰ ਦੱਸਣਾ ਭੁੱਲ ਗਿਆ ਮੈਂ।
ਹੂੰ ਹੂੰ
ਉਦੋਂ ਮੈਂ ਤਾਂ ਸਗੋਂ ਬਲਕਿ ਜਵਾਬ ਦੇਣ ਲੱਗ ਗਿਆ ਸੀਗਾ, ਮੈਂ 2 ਜਾਂ 3 ਜੰਪ ਤੋਂ ਵੱਧ ਮੈਂ ਛੱਡਦਾ ਹੀ ਨਹੀਂ ਘੋੜਾ।
ਹੂੰ।
ਤੀਜਾ ਵੀ ਬਈ ਮਤਲਬ ਬਹੁਤ ਅਰਜੈਂਸੀ ਹੋਵੇ ਤਾਂ ਕਰਕੇ ਛੱਡਦੇ ਹਾਂ ਅਸੀਂ ਘੋੜਾ।
ਹਾਂ, ਕਈ ਵਾਰ ਕੋਈ ਦੂਰੋਂ ਆ ਗਿਆ ਬੰਦਾ ਚੱਲ ਕੇ, ਜਾਂ ਅਗਲਾ ਕਹਿੰਦਾ ਬਾਈ ਯਾਰ।
ਹਾਂਜੀ, ਦੂਰੋਂ ਆ ਗਿਆ। ਹਾਂਜੀ, ਹੁਣ ਗੁਰਜੋਤ ਦਾ ਵੀ ਐਂ ਹੈ ਜੀ, ਸਿਸਟਮ ਨਾਲ ਹੀ ਚੱਲਾਂਗੇ, ਘੋੜੀ ਘੱਟ ਮਿਲ ਜਾਣਗੀਆਂ ਬਈ, ਕਿੱਡੀ ਗੱਲ ਹੈ, ਕਿਹੜਾ ਭੁੱਖੇ ਮਰ ਜਾਂਗੇ ਫਿਰ, ਨਾ ਚੱਲੂ ਤਾਂ ਨਾ ਚੱਲੂ, ਬਈ ਆਪਦੀ ਚੀਜ਼ ਘਰੇ ਖੜੀ ਹੈ,
ਹਾਂ ਹਾਂ, ਸਹੀ ਹੈ ਬਾਈ। ਅਕਸਰ ਨੂੰ ਬਾਈ ਸਾਹਾਂ ਵਾਲੀ ਚੀਜ਼ ਆਏ ਵੀ ਹਨਾ।
ਸਹੀ ਹੈ ਜੀ।
ਹੂੰ ਹੂੰ
ਨਾਲੇ ਵੀ ਆਪਦੀ ਚੀਜ਼ ਘਰੇ ਖੜੀ ਹੈ,
ਅਸੀਂ ਤਾਂ ਜੀ ਲੋਕਾਂ ਨੂੰ ਚੀਜ਼ ਲਿਆ ਕੇ ਦੇ ਸਕਦੇ ਹਾਂ,
ਹਾਂ ਚੀਜ਼ ਲਿਆ ਕੇ ਦੇ ਸਕਦੇ ਹਾਂ।
ਹੂੰ
ਹਾਂਜੀ,
ਕਿ ਮਤਲਬ ਅਸੀਂ ਲੋਕਾਂ ਨੂੰ ਅਸੀਂ ਤਾਂ ਕੌਣ ਹੁੰਦੇ ਆ, ਰੱਬ ਹੀ ਹੈ ਜੀ ਕਰਨ ਵਾਲਾ, ਕਿ ਮਤਲਬ ਹੁਣ ਇਸ ਏਰੀਏ 'ਚ ਘੋੜਾ ਆਇਆ ਤਾਂ ਰੱਬ ਨੇ ਕਦੇ ਨਾ ਕਦੇ ਚਾਹਿਆ ਹੋਊਗਾ ਕਿ ਇੱਥੇ ਆਵੇ ਇਹ।
ਹੂੰ। ਹਾਂ, ਬਾਕੀ ਬਾਈ
ਸਹੀ ਗੱਲ ਹੈ।
ਕੋਈ ਘੋੜਾ ਆਪਦਾ ਘਰ ਆਪ ਹੀ ਚੂਜ਼ ਕਰਦਾ ਹੈ।
ਇਹ ਹਾਂਜੀ ਵੀਰ।
ਨਾਲੇ ਬਈ ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਹੀ ਜਾਣਾ ਜਾਨਵਰ ਨੇ।
ਬਾਕੀ ਦਾ ਵੀਰੇ ਇੱਕ ਚੀਜ਼ ਆ, ਚਲੋ ਆਪਦੀ ਤਾਂ ਬੰਦੇ ਦੀ ਮਾਲਕ ਦੀ ਤਾਂ ਮੂੰਹੋਂ ਕਰੀ ਵਡਿਆਈ ਹੋ ਜਾਂਦੀ ਹੈ ਜਾਨਵਰ ਬਾਰੇ, ਪਰ ਘੋੜਾ ਇੱਕ ਚੀਜ਼ ਆ ਦੱਸਦਾ ਵੀ ਮੇਰੇ 'ਚ ਹੈ ਕੋਈ ਨਾ ਕੋਈ ਕਣ ਕੰਡਾ।
ਹਾਂਜੀ ਹਾਂਜੀ, ਸਹੀ ਗੱਲ ਹੈ।
ਜਿਵੇਂ ਹੁਣ ਆਪਾਂ ਹਾਈਟ ਦੇਖੀ ਆ, ਹੁਣ 66 67 ਇੰਚ ਹੁਣ ਕਰੀ ਖੜਾ ਹੈਗਾ, ਤੇ ਹਜੇ 4 ਸਾਲਾਂ ਦਾ ਬਾਈ ਦੱਸਦਾ ਵੀ ਹੋਇਆ ਨਹੀਂ, ਕਿੱਥੇ ਜਾਣੀ ਆ ਹਜੇ ਗੱਲ ਕਹਾਣੀ।
ਹਾਂਜੀ, ਹਜੇ ਤਾਂ ਬਈ ਹੰਨਾ ਕੱਢੂਗਾ, ਹੰਨਾ ਕੱਢੂਗਾ, ਇੰਚ ਡੂਢ ਇੰਚ ਤੇ ਦੋਵੇਂ ਵਧ ਜਾਣਾ।
ਹੂੰ ਹੂੰ।
68 ਇੰਚ ਦੇ ਨੇੜੇ ਇਹਨੇ ਬੜੇ ਆਰਾਮ ਨਾਲ ਚਲੇ ਜਾਣਾ।
ਹਾਂ
ਅਕਬਰ ਵੀ ਹਜੇ ਆਪਣਾ 4 ਸਾਲਾਂ ਦਾ ਹੈ, ਹੋਣ ਵਾਲਾ ਹੈ।
ਹਾਂ,
ਇਹ ਵੀ 4 ਸਾਲਾਂ ਹੋਣ ਵਾਲਾ ਹੈ। ਦੋਨਾਂ ਨੇ ਹਜੇ ਤਾਂ ਬਈ ਬਣਨਾ ਹੈ। ਘੋੜਾ ਸਹੀ ਬਈ 5-6 ਸਾਲਾਂ ਦਾ ਹੋ ਕੇ ਬਣਦਾ, ਤੁਹਾਨੂੰ ਪਤਾ ਹੀ ਹੈ।
ਬਿਲਕੁਲ ਬਿਲਕੁਲ ਬਾਈ, ਹਜੇ ਬਾਡੀ 'ਚ ਵੀ ਹੋਰ ਖੁੱਲਣਾ ਇਹਨੇ।
ਮਤਲਬ ਜਿੰਨੀਆਂ ਘੋੜੀਆਂ ਹਜੇ ਇਹਨੇ Gurjot ਕਰੀ ਬੈਠਾ 50, ਤੁਸੀਂ ਵੇਖ ਲਓ 50 ਚੋਂ ਸਾਰੇ ਬੱਚੇ ਵੀ ਹੁਣ ਅੱਗੇ ਰਿੰਗਾਂ 'ਚ ਵੀ ਆਉਣ ਲੱਗ ਜਾਣਗੇ।
ਹੂੰ
ਹੁਣ ਵਛੇਰੀਆਂ ਫਾਰਮ ਤੇ ਹੈਗੀਆਂ ਅੰਕਲ ਕੇ ਉੱਥੇ,
ਹਾਂਜੀ,
ਹੂੰ
ਸਾਲ ਨੂੰ ਉਹ ਵੀ ਰਿੰਗਾਂ 'ਚ ਆਉਣ ਲੱਗ ਜਾਣਗੇ, ਬੱਚੇ ਆਉਣ ਲੱਗ ਜਾਣਗੇ।
ਹੂੰ।
ਅਗਲੇ ਸਾਲ ਇਹਦੇ ਬੱਚੇ ਰਿੰਗਾਂ 'ਚ ਤੁਹਾਨੂੰ ਦਿਖਣਗੇ।
ਠੀਕ ਹੈ ਬਾਈ।
ਹਾਂਜੀ
ਅਰਸ਼ ਬਾਈ, ਫਿਰ ਉਸ ਤੋਂ ਫਰੀਦਕੋਟ ਸ਼ੋਅ ਵਾਲੇ ਦੀ ਜਿਵੇਂ ਆਪਾਂ ਗੱਲ ਕਰੀਏ ਸ਼ੋਅ ਦੀ, ਉਦੋਂ ਬਾਅਦ ਵੀ ਫਿਰ ਲੱਗਿਆ ਸ਼ੋਆਂ 'ਚ ਘੋੜਾ ਇਹ?
ਹਾਂਜੀ। ਇਹ ਨਹੀਂ ਜੀ, ਉਹਨਾਂ ਨੇ ਫਰੀਦਕੋਟ ਰਿੰਗ 'ਚ ਲੈ ਕੇ ਚੱਲਦੀ ਰਿੰਗ 'ਚ ਇਹਦਾ ਸੌਦਾ ਹੋਇਆ ਸੀਗਾ ਜੀ।
ਅੱਛਾ,
ਰਿੰਗ ਇਹਨੂੰ ਪੂਰਾ ਖੇਡਣ ਨਹੀਂ ਦਿੱਤਾ ਸੀ, ਰਿੰਗ 'ਚ ਹੀ ਖਰੀਦ ਕੇ ਉਹਨਾਂ ਨੂੰ ਪਸੰਦ ਹੀ ਇੰਨਾ ਕੁ ਜ਼ਿਆਦਾ ਆਇਆ ਸੀ ਕਿ ਉੱਥੋਂ ਹੀ ਖਰੀਦ ਕੇ ਇਹਨੂੰ ਬਾਹਰ ਕੱਢ ਲਿਆ ਸੀਗਾ।
ਠੀਕ ਹੈ ਬਾਈ, ਠੀਕ ਹੈ।
ਹਾਂਜੀ, ਉਹਨਾਂ ਨੂੰ ਐਕਚੁਅਲੀ ਇਦਾਂ ਹੈ ਹੀ ਨਹੀਂ ਕਿ ਸ਼ੋਅ ਦਾ ਹੈ ਨਹੀਂ ਉਹਨਾਂ ਨੂੰ ਕੋਈ ਵੀ, ਜਿਵੇਂ ਉਹ ਇਹ ਸਾਨੂੰ ਹੀ ਜਵਾਨ ਮੁੰਡਿਆਂ ਨੂੰ ਕਰੇਜ਼ ਹੈ।
ਹੂੰ
ਸਾਨੂੰ ਕੀੜਾ ਜੀ ਸ਼ੋਅ ਦਾ ਹੋਰ।
ਹੂੰ।
ਹਾਂਜੀ, ਉਹਨਾਂ ਨੂੰ ਤਾਂ ਇਦਾਂ ਕਿ ਉਹਨਾਂ ਨੇ ਤਾਂ ਸੇਵਾ ਵਾਸਤੇ ਘੋੜਾ ਲਿਆ ਸੀਗਾ ਇਹ, ਕਿ ਬਸ ਕਿ ਲੋਕਾਂ ਨੂੰ ਇੱਕ ਪੰਜਾਬ ਦੇ ਲੋਕਾਂ ਨੂੰ ਇੱਧਰ ਦੇ ਆਪਣੇ ਏਰੀਏ 'ਚ ਇੱਕ ਅੱਡ ਯੂਨੀਕ ਬਲੱਡ ਲਾਈਨ ਦਾ ਘੋੜਾ।
ਠੀਕ। ਹੂੰ। ਅੱਜ ਮੈਂ ਸ਼ੋਅ ਤੋਂ ਗੱਲਾਂ ਚੱਲ ਪਈਆਂ ਬਾਈ ਦਾ ਵੀ, ਆਪਾਂ ਦੇਖਿਆ ਹੁਣ ਘੋੜੀ ਨੂੰ, ਨੁਕਰੀ ਘੋੜੀ ਬਾਈ ਕੋਲੇ ਬਹੁਤ ਜ਼ਿਆਦਾ ਚੰਗੀ ਆ, ਉਹ ਤੋਂ ਕਾਫੀ ਸਾਰੇ ਸ਼ੋਅ ਲੜਿਆ ਬਾਈ ਨੇ, ਚੰਗੀਆਂ ਪੋਜੀਸ਼ਨਾਂ ਤੇ ਆਉਂਦੀ ਆ ਬਾਈ, ਹਨਾ ਦਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ,
ਹਾਂ, ਉਹ ਵੀ ਆਪਣੇ ਵਾਲੇ ਘੋੜੇ ਤੋਂ ਹੀ ਗੱਭਣਾ ਹਨਾ।
ਗੱਭਣ ਹੈ ਜੀ। ਹਾਂਜੀ, ਨੂਰੇ ਦੀ ਆ ਉਹ।
ਹੂੰ
ਹਾਂਜੀ, ਆਪਣੇ ਲਈ ਕੁੜੀ ਤੋਂ ਗੱਭਣ ਹੈ, 3 ਸ਼ੋਅ ਜਿੱਤ ਗਈ ਜੀ ਹਜੇ ਤੱਕ।
ਹੂੰ ਹੂੰ
ਹਾਂਜੀ, ਪਹਿਲਾਂ ਉਹ ਦੋ ਦੰਦ 'ਚ ਵੀ ਜਿੱਤੀ ਵੀ ਹੈ ਲੁਧਿਆਣੇ ਆਪਣੇ ਅੰਪਾਇਰ 'ਚ ਸੈਕਿੰਡ ਆਈ ਸੀਗੀ ਉੱਥੇ।
ਹੂੰ। ਠੀਕ ਹੈ,
ਹਾਂਜੀ, ਆਪਾਂ ਨੇ ਖਰੀਦੀ ਸੀਗੀ, ਆਪਣੇ ਕੋਲੋਂ ਨਹੀਂ, ਜਿਹੜੇ ਆਪਾਂ ਨੂੰ ਪ੍ਰੀਵੀਅਸ ਓਨਰ ਦੱਸਦੇ ਆਪਾਂ ਉਸ ਹਿਸਾਬ ਨਾਲ ਤੁਹਾਨੂੰ ਦੱਸ ਰਹੇ ਹਾਂ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਤੇ ਬਾਈ ਆਦਬ, ਤੇ ਤੁਸੀਂ ਆਪਦਾ ਤੇ ਬਾਈ ਦਾ ਕੰਟੈਕਟ ਨੰਬਰ ਇੱਕ ਤਾਂ ਸ਼ੇਅਰ ਕਰ ਦਿਓ ਵੀਡੀਓ ਦੇ ਵਿੱਚ।
ਤੇ ਮੇਰਾ ਹੈਗਾ 9877276568। ਬਸ।
ਮੇਰਾ ਹੈਗਾ ਜੀ 8955630033।
ਹੂੰ ਹੂੰ। ਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਬੱਚੇ ਇਹਦੇ ਆਪਾਂ ਨੂੰ ਰਿੰਗ ਦੇ ਵਿੱਚ ਦੇਖਣ
ਹਾਂਜੀ,
ਹਾਂਜੀ
ਨੂੰ ਮਿਲਣਗੇ ਹਨਾ, ਤੇ ਬਹੁਤ ਸੋਹਣੇ ਰਿਜ਼ਲਟ ਆ ਰਹੇ ਆ, ਤੇ ਬਾਕੀ ਬਰੀਡ ਵਾਲੇ ਪਾਸੇ ਵੀ ਸੁਧਾਰ ਕਰੂਗਾ ਬਾਈ ਘੋੜਾ ਹਨਾ।
ਜ਼ਰੂਰ ਜੀ ਜ਼ਰੂਰ।
ਬਈ ਦੋਨੇ ਸ਼ੋਅ ਕੁਆਲਿਟੀ ਵਾਲਾ ਵੀ ਹੈਗਾ ਇਹ ਤੇ ਬਰੀਡਿੰਗ ਵਾਲਾ ਵੀ ਹੈਗਾ, ਦੋਨੇ ਪਾਸੇ ਘੋੜਾ ਚੱਲੂਗਾ ਜੀ ਇਹ।
ਹੂੰ ਹੂੰ ਹੂੰ। ਹਾਂ, ਫਰਜ਼ ਕਰ ਲਓ ਵੀ ਜੇ ਬੰਦਾ ਇੱਥੇ ਆਪਣੇ ਫਾਰਮ ਤੇ ਆ ਕੇ ਵੀ ਦੇਖਦਾ ਤਾਂ ਕੋਈ ਐ ਨਹੀਂ ਕਹੂਗਾ ਵੀ ਯਾਰ ਆਹ ਚੀਜ਼ ਨਹੀਂ, ਘੋੜੇ 'ਚ ਮਜ਼ਬੂਤ ਵੀ ਆ, ਕੱਦ ਕਾਠ ਵੀ ਆ, ਸੋਹਣਾ ਗਾ ਘੋੜਾ, ਮਾਰਕਿੰਗ ਵੀ
ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ ਹਾਂਜੀ
ਇਹ ਤਾਂ ਮੰਨ ਕੇ ਚੱਲੋ ਜੀ 2 ਸਾਲ ਘੋੜਾ ਅੰਦਰ ਹੀ ਖੜਾ ਰਿਹਾ, ਨਾ ਇਹਦੀ ਕੋਈ ਪ੍ਰੋਮੋਸ਼ਨ ਹੋਈ, ਨਾ ਕਿਸੇ ਨੇ ਦੇਖਿਆ।
ਸੋਹਣੀ ਆ। ਹਾਂ। ਹਾਂ।
ਇਹਦੀ ਹੁਣ ਦਸੰਬਰ ਤੋਂ ਬਾਅਦ ਹੀ ਇਹ ਲੋਕਾਂ ਨੂੰ ਦਿਖਣਾ ਸ਼ੁਰੂ ਹੋਇਆ।
ਮਤਲਬ ਪਹਿਲੀ ਵਾਰੀ ਤੁਹਾਡੀ ਵੀਡੀਓ ਦੇ ਵਿੱਚੋਂ ਹੀ ਇਹਨੂੰ ਮਤਲਬ ਸਟੱਡ ਸਰਵਿਸ ਵਾਸਤੇ ਓਪਨ ਕੀਤਾ।
ਹਾਂ, ਪਹਿਲੀ ਵਾਰ ਸਟੱਡ ਸਰਵਿਸ ਵਾਸਤੇ ਆਪਾਂ ਇਸ ਵੀਡੀਓ 'ਚ ਹੀ ਓਪਨ ਕੀਤਾ, ਉਦੋਂ ਪਹਿਲਾਂ ਕੋਈ ਵੀਡੀਓ ਨਹੀਂ ਇਹਦੀ ਬਣੀ।
ਹੂੰ ਹੂੰ ਹੂੰ, ਸਹੀ ਹੈ ਬਾਈ, ਸਹੀ ਹੈ।
ਅੱਜ ਤਾਈਂ ਕਿਸੇ ਵੀ ਪੇਜ ਤੇ ਕਿਸੇ ਵੀਡੀਓ 'ਚ ਨਹੀਂ ਦਿਖਣਾ ਤੁਹਾਨੂੰ ਘੋੜਾ।
ਹੂੰ, ਠੀਕ ਹੈ ਬਾਈ।
ਹਾਂਜੀ।
ਤੇ ਫਿਰ ਅਸੀਂ ਤਾਂ ਇਸ ਗੱਲ ਨੂੰ ਚੰਗਾ ਮੰਨੀਏ ਵੀ ਸਾਡੇ ਪੇਜ ਤੇ ਪਹਿਲੀ ਵੀਡੀਓ ਪੈ ਰਹੀ ਹੈ ਇਸ ਘੋੜੇ ਦੀ, ਪਹਿਲੀ ਵੀਡੀਓ ਅਸੀਂ ਪਾ ਰਹੇ ਹਾਂ ਨਾ।
ਹਾਂ, ਜ਼ਰੂਰ ਜੀ, ਜ਼ਰੂਰ। ਹਾਂਜੀ।
ਬਹੁਤ ਚੰਗੀ ਗੱਲ ਆ ਬਾਈ। ਤੇ ਦਰਸ਼ਕੋ, ਜਿਵੇਂ ਬਾਈ ਨੇ ਦੱਸਿਆ, ਅਰਸ਼ ਨੇ ਬਾਈ ਨੇ, ਤੇ ਜਿਹੜਾ ਮਾਰਵਾੜੀ ਘੋੜਾ ਨਾਂ ਇਹਦਾ ਗੁਰਜੋਤ ਰੱਖਿਆ, ਇੱਕ ਵੱਖਰੀ ਬਲੱਡ ਲਾਈਨ ਦਾ ਘੋੜਾ ਗਾ, ਜਿਹੜਾ ਹੁਣ ਤੁਹਾਨੂੰ ਇੱਥੇ ਸੇਖੋਂ ਸਟੱਡ ਫਾਰਮ ਦੇ ਉੱਤੇ ਪਿੰਡ ਗੋਬਿੰਦਗੜ੍ਹ ਸਰਵਿਸ ਵਾਸਤੇ ਮਿਲੂਗਾ। 51,000 ਰੁਪਈਆ ਇਹਦੀ ਮੀਟਿੰਗ ਫੀਸ ਰੱਖੀ ਗਈ ਆ। ਤੇ ਬਾਕੀ ਬਾਈ ਅਦਾਬ ਦਾ ਤੁਸੀਂ ਕੰਟੈਕਟ ਨੰਬਰ ਲੈ ਲਿਓ ਵੀਡੀਓ ਦੇ ਵਿੱਚੋਂ, ਜਦੋਂ ਮਰਜ਼ੀ ਬੇਝਿਜਕ ਹੋ ਕੇ ਤੁਸੀਂ, ਜਿਵੇਂ ਬਾਈ ਦੇ ਕੋਲੇ ਪਹਿਲਾਂ ਨੁਕਰਾ ਘੋੜਾ ਹੈਗਾ ਅਕਬਰ, ਤੇ ਉਹਨੂੰ ਵੀ ਤੁਸੀਂ ਬਹੁਤ ਚੰਗਾ ਰਿਸਪੌਂਸ ਦਿੱਤਾ, ਘੋੜੇ ਦੇ ਰਿਜ਼ਲਟ ਵੀ ਬੜੇ ਚੰਗੇ ਆਏ ਆ। ਉਸੇ ਤਰ੍ਹਾਂ ਐਸ ਗੁਰਜੋਤ ਘੋੜੇ ਦੇ ਮਾਰਵਾੜੀ ਦੇ ਵੀ ਤੁਹਾਨੂੰ ਰਿਜ਼ਲਟ ਆਉਣ ਵਾਲੇ ਟਾਈਮ ਦੇ ਵਿੱਚ, ਜਿਵੇਂ ਬਾਈ ਨੇ ਦੱਸਿਆ, ਰਿੰਗਾਂ ਦੇ ਵਿੱਚ ਤੁਹਾਨੂੰ ਇਹਦੇ ਬੱਚੇ ਮਿਲਣਗੇ ਸ਼ੋਅ ਲੜਦੇ ਹੋਏ। ਤੇ ਲਾਈਨ ਇੱਕ ਤਾਂ ਵੱਖਰੀ ਆ, ਬਾਕੀ ਮਜ਼ਬੂਤ ਵੀ ਆ ਘੋੜਾ, ਮਾਰਕਿੰਗ ਪਿਆਰੀ ਆ ਤੇ ਰੰਗ ਵੀ ਇਹਦਾ ਵੱਖਰਾ ਆ, ਕੱਦ ਕਾਠ ਵੀ ਸੋਹਣਾ। ਸੋ ਬਾਈ ਨੂੰ ਅਦਾਬ ਨੂੰ ਫੋਨ ਲਾ ਲਿਓ ਸਟੱਡ ਸਰਵਿਸ ਲੈਣ ਵਾਸਤੇ। ਤੁਸੀਂ ਇਸ ਮਾਰਵਾੜੀ ਘੋੜੇ ਦੀ ਜਦੋਂ ਮਰਜ਼ੀ ਫੋਨ ਕਰ ਸਕਦੇ ਹੋ ਤੇ 24 ਘੰਟੇ ਬਾਈ ਤੁਹਾਡੀ ਸੇਵਾ 'ਚ ਹਾਜ਼ਰ ਆ। ਤੇ ਨੁਕਰੇ ਬਾਰੇ ਵੀ ਤੁਸੀਂ ਗੱਲਬਾਤ ਅਕਬਰ ਬਾਰੇ ਕਰ ਸਕਦੇ ਹੋ ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਆ। ਤੇ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਆਪਣੇ ਚੈਨਲ ਨੂੰ ਤੇ ਪੇਜ ਨੂੰ। ਮਿਲਦੇ ਆ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ।